ਅੱਖ 'ਚ ਸੂਰਜ ਏ ਤੇ ਅੱਗ ਦਾ ਬਾਦਲ ਏ, ਮੈਨੂੰ ਲੋਕਾਂ ਨੇ ਸਮਝਾਇਆ ਸੀ ਜਾਨੀ ਤੇ ਪਾਗਲ ਏ। ਮੈਂ ਫੇਰ ਵੀ ਮਰਦੀ ਰਹੀ, ਹਾਏ ਪਿਆਰ ਕਰਦੀ ਰਹੀ। ਹੋ ਨੀਲਾ ਪੀਲਾ ਸੁਰਮਾ ਨਹੀਂ, ਉਹ ਖੂਨ ਦਾ ਕਾਜਲ ਏ। ਹੋ ਮੈਨੂੰ ਪਾਉਣ ਲਈ ਵੇ ਰੋਣ ਵਾਲਿਆ, ਹੋ ਕਿੱਥੇ ਪਿਆਰ ਤੇਰਾ ਵੇ ਚਾਹੁਣ ਵਾਲਿਆ। ਹੋ ਤੈਨੂੰ ਜਾਣਦੀ ਨਾ ਵੇ, ਤੈਨੂੰ ਜਾਣਦੀ ਨਾ, ਹੈ ਜਾਣਦੀ ਨਾ ਜਾਨੀ ਵੇ ਦੁਨੀਆ, ਜੇ ਜਾਣਦਾ ਕੋਈ ਇੱਜ਼ਤ ਨਹੀਂ ਕਰਦਾ। ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ titliyan warga। ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ, ਯਾਰ ਮੇਰਾ titliyan warga, ਯਾਰ ਮੇਰਾ titliyan warga।
ਹਾਂ, ਚਲੋ ਥੋੜਾ ਜਿਹਾ ਤੁਹਾਨੂੰ ਸੁਣਾਉਣਾ ਮੈਂ।
ਹਾਂਜੀ।
ਹਾਂਜੀ ਹਾਂਜੀ।
ਸ਼ਿਵ ਸੁਣਾਉਣਾ ਮੈਂ।
Thank you, thank you.
ਆ ਸ਼ਿਵ ਮੈਨੂੰ ਭੱਠੀ ਦੱਸ ਦੇ,
ਇਹ ਵਾਹ,
ਜਿਸ ਭੱਠੀਓਂ ਤੂੰ ਪੀੜ ਪੁਨਾਈ, ਜਿਨ ਤੇਰੀ ਨਾ ਦਰਦ ਵੰਡਾਈ। ਆ ਸ਼ਿਵ ਉਸੇ ਭੱਠੀ ਉੱਤੇ
ਇਹ ਵਾਹ,
ਮੈਂ ਤੇਰਾ ਇਨਸਾਫ ਕਰਾਂ, ਗੁਣ ਤੇਰੇ ਦਾ ਮੱਥਾ ਚੁੰਮਾਂ ਤੇ ਔਗਣ ਤੇਰੇ ਮਾਫ ਕਰਾਂ। ਭੱਠੀ ਵਾਲੀਏ ਚੰਬੇ ਦੀਏ ਡਾਲੀਏ,
ਕੀ ਬਾਤ ਹੈ, ਆਂਦਾ
ਨੀ ਪੀੜਾਂ ਦਾ ਪਰਾਂਦਾ ਪੁਣ ਦੇ। ਤੈਨੂੰ ਦਿਆਂ ਹੰਝੂਆਂ ਦਾ ਪਾੜਾ, ਨੀ ਪੀੜਾਂ ਦਾ ਪਰਾਂਦਾ ਪੁਣ ਦੇ। ਛੇਤੀ ਛੇਤੀ ਕਰੀਂ ਮੈਂ ਤਾਂ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਦਾ ਲੰਘ ਗਿਆ ਪੂਰ ਨੀ, ਉਸ ਪਿੰਡ ਦਾ, ਉਸ ਪਿੰਡ ਦਾ ਸੁਣੀਦਾ ਰਾਹ ਮਾੜਾ ਨੀ, ਪੀੜਾਂ ਦਾ ਪਰਾਗਾ ਪੁੰਨ ਦੇ।
ਕੀ ਬਾਤ ਹੈ, ਉਹ ਭੱਠੀ,
ਸੌ ਗਈਆਂ ਹਵਾਵਾਂ ਕਰ ਕਰ ਵਿਰਲਾਪ ਨੀ, ਸੌ ਗਈਆਂ ਹਵਾਵਾਂ, ਸੌ ਗਈਆਂ, ਸੌ ਗਈਆਂ ਹਵਾਵਾਂ ਕਰ ਕਰ ਵਿਰਲਾਪ ਨੀ, ਤਾਰਿਆਂ ਨੂੰ ਚੜ ਗਿਆ ਮੱਠਾ ਮੱਠਾ ਤਾਪ, ਜੰਜ ਸਾਹ ਦੀਦਾਰ ਰੁੱਸ ਗਿਆ ਲਾੜਾ
ਇਹ ਬਾਤ।
ਨੀ, ਪੀੜਾਂ ਦਾ ਪਰਾਗਾ ਪੁੰਨ ਦੇ।
ਉਹ ਭੱਠੀ ਵਾਲੀਏ
ਗਾਏ ਪੱਟੀ ਵਾਲੀਏ
ਦਾ ਦਾ ਦਾ, ਭੱਠੀ ਵਾਲੀਏ ਚੰਬੇ ਦੀ ਡਾਲੀਏ, ਨੀ ਪੀੜਾਂ ਦਾ ਬਰਾਂਦਾ ਪੁੰਨ ਦੇ,
ਚੰਬੇ ਦੀ ਡਾਲੀਏ ਨੀ, ਪੀੜਾਂ ਦਾ ਪਰਾਗਾ, ਤੈਨੂੰ ਦਿਆਂ ਹੰਝੂਆਂ ਦਾ, ਤੈਨੂੰ ਦਿਆਂ ਹੰਝੂਆਂ
ਤੈਨੂੰ ਦਿਆਂ ਹੰਝੂਆਂ ਦਾ ਪਾੜਾ, ਨੀ ਪੀੜਾਂ ਦਾ ਬਰਾਂਦਾ।
ਪਾੜਾ ਨੀ, ਪੀੜਾਂ ਦਾ ਪਰਾਗਾ ਦੇ।
ਆਵੋ ਨਹੀਂ ਸਹੀ ਹੋਏ, ਤੁਸੀਂ ਵੀ ਸੁਣਾਉਣਾ,
ਨੋ,
ਜੱਜ ਕਰਨਾ।
ਮੈਂ ਸਿਰਫ ਜੱਜ ਕਰਨਾ ਤੁਹਾਨੂੰ, ਬਾਅਦ ਚ ਨੰਬਰ ਦਊਂਗਾ।
ਠੀਕ ਹੈ। अच्छा जी, कैसा लग रही? बहुत अच्छा।
ਆਵੋ ਨੀ ਸਈਓ ਰਲ ਦੇਵੋ ਨੀ ਵਧਾਈ। ਉਸ ਦਿਨ ਬੜਾ ਮਜ਼ਾ ਆਇਆ ਸੀ ਨਾ ਵਿਆਹ ਤੇ।
ਭਾਜੀ, ਹੀਰ ਦੀ ਵੀ ਡਿਮਾਂਡ ਆ ਰਹੀ ਹੈ।
हाँ जी, हाँ जी।
ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ।
ये बात।
ਆਵੋ ਨੀ ਸਈਓ ਸਈਓ ਨੀ, ਆਵੋ ਨੀ ਸਈਓ, ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ ਨੀ, ਰਾਂਝਾ ਸਾਡੇ ਵਿਹੜੇ ਵੜਿਆ, ਹੱਥ ਖੁੰਡੀ ਮੋਢੇ ਕੰਬਲ ਧਰਿਆ, ਹੋ ਚਾਕਾਂ ਵਾਲੀ ਸ਼ਕਲ ਬਣਾਈ ਨੀ, ਮੈਂ ਵਰ ਪਾਇਆ ਰਾਂਝਾ।
ਵਾਲਾ ਬੁੱਲੇ ਸ਼ਾਹ ਇੱਕ
ਸੌਦਾ ਕਰੇ
ਪੀਤਾ ਜ਼ਹਿਰ ਪਿਆਲਾ ਪੀਤਾ, ਨਾ ਕੁਜਲਾ ਟੋਟਾ ਲੀਤਾ, ਦਰਦ ਦੁੱਖਾਂ ਦੀ ਗਠੜੀ ਚਾਈ, ਨੀ ਮੈਂ ਵਰ ਪਾਇਆ ਰਾਂਝਾ ਜੋਗੀਆ ਝੂਠ ਬੋਲੇ।
ਅਰ ਪੀਤਾ ਏਵਾ।
ਵਾਹ,
ਸਚਿਨ, ਅਸੀਂ ਕਿੰਨੀ ਗਾਈ ਇੱਥੇ ਨਾ।
ਬਹੁਤ ਬਹੁਤ।
ਹਾਂ, ਹੀਰ ਆਖਦੀ ਵੇ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਵਦਾ ਈ। ਹਾਂ, ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ,
ਤਕੇ ਆ
ਜਿਹੜਾ ਗਿਆ ਮੋੜ।
ਲਿਆ ਵਧਾਈ
ਨੀਚੇ ਕਰਾਂ। ਸਾਡੇ ਜੰਮਦਿਆਂ ਜੁੱਤੀਆਂ ਕਰੇ ਕੋਈ, ਜਿਹੜਾ ਜੂੰ ਦਾ ਰੋਗ ਗਵਾਵਦਾ ਈ।
ਜੰਮਦਿਆਂ।
ਜੀਓ।
ਭਲਾ ਦੱਸ ਖਾਂ ਚਿਰੀ ਵਿਛੁੰਨਿਆਂ ਨੂੰ, ਹਾਂ, ਕਦੋਂ ਰੱਬ ਸੱਚਾ ਘਰ ਲਿਆਉਂਦਾ ਈ। ਭਲਾ ਮੋਏ ਤੇ ਵਿਛੜੇ ਕੌਣ ਮੇਲ, ਐਵੇਂ ਜੂੜਾ ਲੋਕ ਵਲਾਵਦਾ ਈ। ਦੁੱਖਾਂ ਵਾਲਿਆਂ ਨੂੰ ਗੱਲਾਂ ਸੁੱਖ ਦੀਆਂ, ਕਿੱਸੇ ਜੋੜ ਜਹਾਨ ਸੁਣਾਉਂਦਾ। ਇੱਕ ਜੱਟ ਦੇ ਖੇਤ ਨੂੰ ਅੱਗ ਲੱਗੀ, ਦੇਖਾਂ ਆਈ ਕਿ ਕਦੋਂ ਬੁਝਾਉਂਦਾ ਈ। ਇੱਕ ਬਾਜ ਤੋਂ ਕਾਂ ਨੇ ਕੂੰਜ ਖੋਈ, ਵੇਖਾਂ ਚੁੱਪ ਹੈ ਕਿ ਕੁਰਲਾਉਂਦਾ ਈ।
ਦੇਵਾਂ ਚੂਰੀਆਂ ਘਿਓ ਦੇ ਮਾਰਦੀ ਵੇ, ਦੇਵਾਂ ਚੂਰੀਆਂ ਘਿਓ ਦੇ ਮਾਰਦੀ ਵੇ, ਵਾਰਿਸ ਸ਼ਾਹ ਜੇ ਸੁਣਾ ਮੈਂ।
ਵਾਹ।
ਇਹ ਬਾਤ।
ਖੁਦਾ ਕੁਛ ਭਾਜੀ, ਖੁਦਾ ਤੋਂ ਕੁਛ ਸੁਣੋ।
Thank you.
ਹੁਣ Live ਆਪਾਂ ਸਾਰੇ।
ਖੁਦਾ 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 ਕਿਹੜਾ ਸੁਰ ਕਿਹੜਾ Live ਚੱਲ ਰਿਹਾ Live.
ਸੁਰ ਕਿਹੜਾ?
ਲਾਈ ਵੀ ਨਾ ਗਈ।
ये हमारे जस्सी पाजी हैं, ये बाजा बजा रहे हैं, हमारी पारी हो रही है।
ਪੂਰਾ ਹੋ ਜਾ।
ਚੇਅਰ ਅੱਗੇ ਲਿਆ, ਚੇਅਰ ਅੱਗੇ ਲਿਆ, ਆਵਾਜ਼ ਨਹੀਂ ਆਏਗੀ।
ਹਾਂ ਤੇ ਹਾਂ, ਕੁਛ ਨਹੀਂ ਹੁੰਦਾ। ਲੁੱਕ ਇੱਥੇ ਆ ਗਈ ਵਧੀਆ।
ਤੁਸੀਂ ਵੀ ਦੀ ਤੁਸੀਂ ਵੀ ਗਾਇਓ, ਠੀਕ ਹੈ, ਵਿੱਚ ਉਹ ਗਾਣਾ। ਹਾਂ
ਸੁਰ ਦੇਖ ਕੇ ਰਖਾ ਲਾ।
ਹਾਂ, ਪਾਕਿਸਤਾਨੀ ਜੋ ਆਪਾਂ ਗਾ ਰਹੇ ਸੀ।
ਉੱਚਾ ਉੱਚਾ।
ਕਿਹੜਾ ਗਾ ਰਹੇ ਸੀ?
ਹਮ, ਦਿਲ ਦਾ ਜਾਨੀ ਸਈਓ ਨੀ ਮੇਰੇ ਦਿਲ ਦਾ ਜਾਨੀ, ਦਿਲ ਦਾ ਜਾਨੀ ਸਈਓ ਨੀ ਮੇਰੇ ਦਿਲ,
ਦਿਲ ਦਾ ਜਾਨੀ ਵੇ ਮੁਖ ਮੋੜ ਗਿਆ ਜੇ।
ਹਾਏ ਨੀ ਹਾਏ ਨੀ ਦਿਲ ਤੋੜ ਗਿਆ ਜੇ, ਸਈਓ ਨੀ ਮੇਰੇ ਦਿਲ ਦਾ ਜਾਨੀ, ਹਾੜਾ ਨੀ ਮੇਰੇ ਦਿਲ ਦਾ ਜਾਨੀ। ਓ ਜਾਂਦਾ ਓ ਤੁਰਿਆ ਕੋਲ ਜਿਹੜਾ ਬਹਿੰਦਾ ਸੀ,
ਹਾਏ ਓ ਜਾਂਦਾ ਜਿਹੜਾ ਤੁਰਿਆ ਕੋਲ ਮੇਰੇ ਬਹਿੰਦਾ ਸੀ, ਵੇ
ਓ ਰੋਣੇ ਦੇ ਕੇ ਚੱਲਿਆ ਹੱਸਦਾ ਜਿਹੜਾ ਰਹਿੰਦਾ ਸੀ, ਹਾਏ ਨੀ ਮੁਖ ਮੋੜ ਗਿਆ ਜੇ, ਹਾਏ ਨੀ ਦਿਲ ਤੋੜ ਗਿਆ ਜੇ, ਸਈਓ ਨੀ ਮੇਰੇ ਦਿਲ
ਵੇ ਮੁਖ ਮੋੜ ਗਿਆ ਜੇ, ਤੋੜ ਦਾ ਜਾਨੀ, ਹਾਏ ਨੀ ਵੇ ਦਿਲ ਦਾ।
ਹਾੜਾ ਨੀ ਮੇਰੇ ਦਿਲ ਦਾ ਜਾਨੀ।
ਕੀ ਬਾਤ ਹੈ।
ਇਹ ਚੀਜ਼ ਤੇ ਮਾਰ ਲੈਂਦਾ
Live Live
ਦੋ ਪੱਤਰ ਅਨਾਰਾਂ
ਦੋ ਪੱਤਰ ਨਾਰਾਂ ਦੇ ਚੰਨ ਵੇ, ਦੋ ਪੱਤਰ ਨਾਰਾਂ ਦੇ।
ਵੇ ਸਾਡੀ ਗਲੀ ਲੰਘ ਆਇਆ ਹੋਏ ਵੇ, ਵੇ ਦੁੱਖ ਟੁੱਟਣ ਬਿਮਾਰਾਂ
ਟੁੱਟਣ ਬਿਮਾਰਾਂ ਦੇ, ਉਹ ਸੋਹਣਿਆ ਵੇ ਹੈ ਦੁੱਖ।
ਊਠਾਂ ਤੇ ਤਾਜ਼ ਆਇਆ ਵੇ ਉਜੜੀ ਨਗਰੀ ਨੂੰ ਹਾਏ ਵੇ, ਵੇ ਢੋਲਾ ਕਰਨ ਆਬਾਦ ਆਇਆ ਹੈ।
ਅਫਸਾਨਾ, ਇੱਕ ਵਾਰੀ ਤੂੰ ਵੀ ਸੁਣਾ ਦੇ ਯਾਰ, ਉਹ ਤਿਤਲੀਆਂ ਵਾਲਾ ਵੰਸ ਮੋਰ ਹੋ ਰਿਹਾ। ਮੇਰੇ ਤਾਂ ਇੱਥੇ ਨਾ ਬੜੀ ਡਿਮਾਂਡ ਆਈ ਪਈ ਹੈ।
ਯਾਰ ਯਾਰ ਮੇਰਾ ਤਿਤਲੀਆਂ।
हो पता नहीं जी कौन सा नशा करता है, हो यार मेरा हर एक से वफा करता है। छुप छुप के बेवफाइयों वाले दिन चले गए, आंखों में आंखें डाल के दगा करता है। ਹੋ ਵੇ ਮੈਂ ਜਾਣਦੀ ਤੂੰ ਮੇਰੇ ਨਾਲ ਨਿਭਾਣੀ ਨੀ ਕੋਈ, ਤੇਰੀ ਪਿਆਸ ਮਿਟਾਵਾਂ ਮੈਂ ਹਾਏ ਪਾਣੀ ਨੀ ਕੋਈ। ਵੇ ਮੇਰੇ ਸਾਹਮਣੇ ਹੀ, ਵੇ ਮੇਰੇ ਸਾਹਮਣੇ, ਹਾਏ ਸਾਹਮਣੇ ਹੀ ਤਾੜਦਾ ਏ ਹੋਰ ਕੁੜੀਆਂ, ਹਾਏ ਅੱਗ ਲਾ ਕੇ ਸ਼ਰਮਾਂ ਦਾ ਪਰਦਾ। ਕਦੀ ਇਸ ਫੁੱਲ ਤੇ ਹੋ ਕਦੀ ਉਸ ਫੁੱਲ ਤੇ, ਹਾਏ ਯਾਰ ਮੇਰਾ titliyan warga.
ਕਦੀ ਫੇਸਬੁੱਕ ਤੇ ਤੇ ਕਦੀ ਫੇਸਬੁੱਕ ਤੇ। ਵੈਰੀ ਗੁੱਡ, ਕੀ ਬਾਤ ਹੈ।
ਅੱਗੇ ਅੱਗੇ।
ਚਲੋ ਜੀ, thank you, thank you guys, it was wonderful and.
Very good.